ਕੈਨੇਡੀਅਨ ਘਬਰ ਨਾਮ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਆਈ ਆਰ ਸੀ ਸੀ ਨੇ ਫ੍ਰੈਂਚ ਪਾਸ਼ਾ ਵਿੱਚ ਮਹਾਰਤ ਲਈ ਸ਼੍ਰੇਣੀ ਆਧਾਰਤ ਐਕਸਪੈਕਟਸ ਐਂਟਰੀ ਡਰਾਅ ਵਿੱਚ 3200 ਉਮੀਦਵਾਰਾਂ ਨੂੰ ਸੱਦਾ ਦੇ ਦਿੱਤਾ ਹੈ ਇਮੀਗ੍ਰੇਸ਼ਨ ਰਿਫਿਊਜੀ ਐਂਡ ਸਿਟੀਜ਼ਨਸ਼ਿਪ ਕੈਨੇਡਾ ਆਈ ਆਰ ਸੀ ਸੀ ਨੇ ਇਸ ਮਹੀਨੇ ਦੇ ਚੌਥੇ ਐਕਸਪੈਕਟਸ ਐਂਟਰੀ ਡਰਾਅ ਵਿੱਚ ਅਪਲਾਈ ਕਰਨ ਲਈ ਸੱਦਾ ਪੱਤਰ ਜਾਰੀ ਕਰ ਦਿੱਤਾ ਹੈ ਵਿਭਾਗ ਨੇ ਫ੍ਰੈਂਚ ਪਾਸ਼ਾ ਵਿੱਚ ਮਹਾਰਤ ਲਈ ਸ਼੍ਰੇਣੀ ਆਧਾਰਤ ਚੋਣ ਡਰਾਅ ਵਿੱਚ 3200 आईटीए ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੈਕੀ ਸਿਸਟਮ ਸੀਆਰਐਸ ਸਕੋਰ 420 ਦੀ ਜ਼ਰੂਰਤ ਹੁੰਦੀ ਹੈ ਅੱਜ ਦਾ ਡਰਾ 2 5 ਜੁਲਾਈ ਦੇ ਵਿੱਚਕਾਰ ਪਿਛਲੇ ਹਫਤੇ ਦੇ ਤਿੰਨ ਡਰਾ ਦੇ ਜਿਹੜੇ ਆ 2 ਜੁਲਾਈ ਦੇ ਡਰਾ ਵਿੱਚ ਸਿਰਫ ਪ੍ਰੋਵਿੰਸ਼ੀਅਲ ਲਾਮਜ਼ਦ ਪ੍ਰੋਗਰਾਮ ਐਨਪੀ ਡਰਾ ਵਿੱਚ 920 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਸਕੋਰ 739 ਦੀ ਜ਼ਰੂਰਤ ਹੈ ਤੇ ਉਥੇ ਦੱਸਦੇ ਕਿ ਬਾਕੀ ਦੋ ਡਰਾਸ਼ ਸ਼੍ਰੇਣੀ ਅਧਾਰਤ ਚੋਣ ਡਰਾ ਸਨ ਪਹਿਲਾ 4 ਜੁਲਾਈ ਨੂੰ ਹੋਇਆ ਸੀ ਅਤੇ ਵਪਾਰ ਕਿੱਤਿਆਂ ਦੇ ਉਮੀਦਵਾਰਾਂ ਨੂੰ 1800 ਆਈਟੀਏ ਜਾਰੀ ਅਤੇ ਅਤੇ ਦੂਜਾ 5 ਜੁਲਾਈ ਨੂੰ ਹੈਲਥ케ਅਰ ਕਿੱਤਿਆਂ ਵਿੱਚ 3700 3750 ਮਿਲਵਾਰਾਂ ਲਈ ਸੀ ਕੁੱਲ ਮਿਲਾ ਕੇ ਇਹ ਮਹੀਨਾ ਹੁਣ ਤੱਕ ਐਕਸਪੈਕਟ ਐਂਟਰੀ ਡਰਾ ਵਿੱਚ ਕਾਫੀ ਵਿਆਸਤ ਰਿਆ ਆਈਆਰਸੀਸੀ ਆਮ ਤੌਰ ਤੇ ਹਰ ਦੂਜੇ ਹਫਤੇ ਡਰਾਅ ਰੱਖਦਾ ਹੈ ਔਸਤਨ ਹਰ ਮਹੀਨੇ 2-4 ਡਰਾਅ ਹੁੰਦੇ ਨੇ ਤੁਲਨਾਤਮਕ ਤੌਰ ਤੇ April 4 ਡਰਾਅ ਦਿਖਾਉਣ ਵਾਲਾ ਆਖਰੀ ਮਹੀਨਾ ਸੀ ਅਤੇ February 6 ਦੇ ਨਾਲ ਸਾਲ ਦਾ ਹੁਣ ਤੱਕ ਦਾ ਸਭ ਤੋਂ ਵਿਅਸਤ ਮਹੀਨਾ ਗਿਆ ਤੇ ਇਸ ਸਾਲ ਸ਼੍ਰੇਣੀ ਅਧਾਰਤ ਚੋਣ ਡਰਾਅ ਵਿੱਚ ਜਾਰੀ ਕੀਤੇ ਗਏ ਆਈਟੀਏ ਦੇ 3% ਲਈ ਫ੍ਰੈਂਚ ਪਰਵਿਨਿਤਾ ਡਰਾ ਹੋਣ ਦੀ ਉਮੀਦ ਹੈ ਤੇ ਅੱਜ ਦੇ ਆਈਆਰਸੀਸੀ ਨੇ ਇਸ ਸ਼੍ਰੇਣੀ ਦੇ ਲਈ ਇਸ ਸਾਲ ਦੇ ਯੋਗ ਉਮੀਦਵਾਰਾਂ ਨੂੰ 15600 ਆਈਟਾ ਜਾਰੀ ਕੀਤੇ ਨੇ 2024 ਵਿੱਚ ਐਕਸਟ੍ਰੈਕਸ ਐਂਟਰੀ ਡਰਾ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਮੀਤੀ ਡਰਾ ਕਿਸਮ ਆਈਟਾ ਕਟੋ ਕਟ ਸੀਆਰ ਸੰਖਿਆ ਦੀ ਜੇਕਰ ਗੱਲ ਕਰਾਂ ਤਾਂ ਇਸ ਵਿੱਚ ਜੁਲਾਈ 8 ਫ੍ਰਾਂਸੀਸੀ ਮੁਹਾਰਤ 3200 ਤੇ ਸੀਆਰ ਸਕੋਰ 420 ਜੁਲਾਈ 8 ਹੈਲਥ케ਅਰ ਪੇਸ਼ੇ ਦੀ ਗੱਲ ਕੀਤੀ ਜਾਵੇ ਤਾਂ 37150 ਤੇ ਸਕੋਰ 445 4 ਜੁਲਾਈ ਨੂੰ ਪਾਰਕ ਕੀਤੇਆਂ ਵਿੱਚ 1800 ਲੋਕਾਂ ਨੂੰ ਜਿੱਥੇ ਸੱਦਾ ਦਿੱਤਾ ਗਿਆ ਤੇ 436 ਦਾ ਸਕੋਰ ਨਿਕਲ ਕੇ ਆਇਆ ਤੇ 2 ਜੁਲਾਈ ਨੂੰ ਸਵੇਰ ਨਾਮਜ਼ਦ ਪ੍ਰੋਗਰਾਮ ਦੇ ਵਿੱਚ 920 ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ 739 ਜੂਨ 19 ਦੇ ਨਾਮਜ਼ਦ ਪ੍ਰੋਗਰਾਮਾਂ ਦੇ ਵਿੱਚ ਸੂਬੇ ਨੇ 1499 ਤੇ ਸਕੋਰ 663 ਤੇ ਮਈ 31 ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 3000 ਤੇ ਸਕੋਰ 522 ਤੇ ਮਈ 30 ਨੂੰ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਜਿੱਤੇ 2985 ਤੇ ਸਕੋਰ 676 April ਵਿੱਚ 24 ਫ੍ਰੈਂਚ ਨਿਪੰਤਾ ਲਈ 1400 ਲੋਕਾਂ ਨੂੰ ਸੰਦਾ ਦਿੱਤਾ ਗਿਆ ਤੇ 410 ਸਕੋਰ ਸੀ April 23 ਨੂੰ ਜਨਰਲ categories ਦੀ ਗੱਲ ਕੀਤੀ ਜਾਵੇ ਤਾਂ 2095 ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਇਸ ਦੇ ਵਿੱਚ 529 ਸਕੋਰ ਕਰਜ ਹੋਏ ਨੇ April 11 ਨੂੰ STEM ਕਿੱਤੇ ਵਿੱਚ 4500 ਲੋਕ ਤੇ ਸਕੋਰ 491 April ਵਿੱਚ 10 ਜਰਨਲ ਜਿੱਥੇ April 10 ਦੇ ਵਿੱਚ ਜਰਨਲ ਕੈਟਾਗਰੀ ਦੇ ਅੰਦਰ 1280 ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ 569 ਸਕੋਰ ਦਰਜ ਕੀਤਾ ਗਿਆ ਤੇ April ਵਿੱਚ 11 STEM ਕਟਿਆਂ ਵਿੱਚ 4500 ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ 491 ਦਾ ਸਕੋਰ ਰਿਹਾ April ਵਿੱਚ 10 ਜਨਰਲ ਜਿੱਥੇ ਕਟੇਗਰੀਆਂ ਦੇ ਵਿੱਚ April 10 ਦੇ ਅੰਦਰ ਜਨਰਲ ਕਟੇਗਰੀਆਂ 1280 ਤੇ 549 ਸਕੋਰ ਦਰਜ ਕੀਤਾ ਗਿਆ ਤੇ March 26 ਨੂੰ ਫਰਾਂਚ ਪਛਾਦੀ ਮਹਾਰਤ ਵਾਲੇ ਲੋਕਾਂ ਨੂੰ 1500 ਦੀ ਜਿੱਥੇ ਗਿਣਤੀ ਸੀ ਤੇ ਸਕੋਰ 338 ਤੇ 388 माफ ਕਰਨਾ ਤੇ ਮਾਰਚ 25 ਜਨਰਲ ਕੈਟਾਗਰੀ ਦੇ ਵਿੱਚ 1980 ਤੇ ਸਕੋਰ 524 ਮਾਰਚ 13 ਨੂੰ ਆਵਾਜਾਈ ਕਿੱਤਿਆਂ ਦੇ ਅੰਦਰ 975 ਲੋਕ ਤੇ 430 ਦਾ ਸਕੋਰ ਮਾਰਚ 12 ਨੂੰ ਜਨਰਲ ਕੈਟਾਗਰੀ ਦੇ ਵਿੱਚ 2850 ਲੋਕ ਸਕੋਰ 525 ਫਰਵਰੀ ਦੀ ਗੱਲ ਕੀਤੀ ਜਾਵੇ ਤਾਂ ਫਰਵਰੀ 29 ਨੂੰ ਫ੍ਰੈਂਚ ਬਾਸ਼ਾ ਦੀ ਮਹਾਰਤ ਵਾਲੇ ਲੋਕ 2500 ਸਨ ਤੇ ਜਿਹਦੇ ਵਿੱਚ 336 ਸਕੋਰ ਸੀ ਫਰਵਰੀ ਦੇ ਵਿੱਚ 28 ਫਰਵਰੀ ਦੀ ਗੱਲ ਕਰਾਂ ਤਾਂ ਜਨਰਲ ਕੈਟਾਗਰੀ ਵਿੱਚ 1470 ਲੋਕ ਤੇ 534 ਦਾ ਜਿਹੜਾ ਸਕੋਰ ਸੀ ਤੇ 16 ਫਰਵਰੀ ਖੇਤੀਬਾੜੀ ਤੇ ਖੇਤੀ ਭੋਜਨ categories ਵਿੱਚ 150 ਲੋਕਾਂ ਦੇ ਦਿੱਤੇ ਸੱਦਾ ਦਿੱਤਾ ਗਿਆ ਜਿਸ ਵਿੱਚ 437 ਸਕੋਰ ਸੀ ਤੇ ਫਰਵਰੀ ਵਿੱਚ ਹੈਲਥ케ਅਰ ਪੇਸ਼ੇ ਦੇ ਅੰਦਰ 3500 ਲੋਕ ਤੇ 422 ਦਾ ਸਕੋਰ ਸੀ ਫਰਵਰੀ 10 ਨੂੰ ਜਨਰਲ ਕੈਟਾਗਰੀ 'ਚ 1490 ਤੇ 535 ਦਾ ਸਕੋਰ ਫਰਵਰੀ 1 ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਦੇ ਅੰਦਰ 7000 ਲੋਕਾਂ ਨੂੰ ਸੱਦਾ ਗਿਆ ਤੇ 365 ਜੋ ਸਕੋਰ ਸੀ ਤੇ ਫਰਵਰੀ ਜਨਵਰੀ 31 ਨੂੰ ਜਰਨਲ ਚ 730 ਤੇ ਸਕੋਰ 548 ਜਨਵਰੀ 23 ਨੂੰ ਜਰਨਲ ਦੇ ਵਿੱਚ 10440 ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ 543 ਦਾ ਸਕੋਰ ਸੀ ਜਨਵਰੀ 10 ਤੇ ਵਿੱਚ ਜਰਨਲ ਕੈਟਾਗਰੀ ਦੇ ਵਿੱਚ 1510 ਲੋਕਾਂ ਨੂੰ ਸੱਦਾ ਤੇ 546 ਦਾ ਸਕੋਰ ਸੀ ਤੇ ਐਕਸਪ੍ਰੈਸ ਐਂਟਰੀ ਬਾਰੇ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਈਏ ਕਿ ਆਖਿਰ ਐਕਸਪ੍ਰੈਸ ਐਂਟਰੀ ਹੈ ਕੀ ਐਕਸਪ੍ਰੈਸ ਐਂਟਰੀ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਐਲਆਈਆਰਸੀਸੀ ਦੀ ਐਪਲੀਕੇਸ਼ਨ ਪ੍ਰਬੰਧਕ ਪ੍ਰਣਾਲੀ ਹੈ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਐਫਐਸਡਬਲਯੂਪੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਸੀਈਸੀ ਅਤੇ ਫੈਡਰਲ ਸਕਿਲ ਟ੍ਰੇਡ ਪ੍ਰੋਗਰਾਮ ਐਫਐਸਟੀਪੀ ਇਹ 2015 ਵਿੱਚ ਕੈਨੇਡਾ ਦੇ ਕਰਮਚਾਰੀਆਂ ਤੇ ਆਰਥਿਕਤਾ ਵਿੱਚ ਏਕੀਕਰਨ ਹੋਣ ਦੇ ਸਭ ਤੋਂ ਵਧੀਆ ਮੌਕੇ ਵਾਲੇ ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਸਿੰਗਲ ਆਊਟ ਕਰਨ ਲਈ ਸ਼ੁਰੂ ਕੀਤਾ ਗਿਆ ਸੀ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਵਿੱਚ ਹਰੇਕ ਵਾਕ-ਵਾਕ ਯੋਗਤਾ ਮਾਪਦੰਡ ਦੇ ਹੁੰਦੇ ਨੇ ਪਰ ਸਾਰੇ ਉਮੀਦਵਾਰਾਂ ਦੇ ਮਲਾਂਕਣ ਵਿਆਪਕ ਦਰਜਾਬੰਦੀ ਪ੍ਰਣਾਲੀ ਦੀ ਵਰਤੋਂ ਕਰਕੇ ਕੀਤੀ ਜਾਂਦੀ ਹੈ ਸਿਸਟਮ ਨੁਕੀ ਪੂੰਜੀ ਦੇ ਕਾਰਕ ਜਿਵੇਂ ਕਿ ਉਮਰ ਭਾਸ਼ਾ ਯੋਗਤਾ ਸਿੱਖਿਆ ਕੰਮ ਦਾ ਤਜਰਬਾ ਪੇਸ਼ੇ ਦੇ ਆਧਾਰ 'ਤੇ ਉਮੀਦਵਾਰਾਂ ਨੂੰ ਸੰਖਿਆਤਮਕ ਸਕੋਰ ਨਿਰਧਾਰਤ ਕਰਦਾ ਹੈ ਸਕੋਰ ਇਕੱਠੇ ਜੋੜੇ ਜਾਂਦੇ ਨੇ ਅਤੇ ਇੱਕ ਸਮੁੱਚਾ CRS ਸਕੋਰ ਬਣਦਾ ਹੈ ਸਕੋਰ ਜਿੰਨਾ ਉੱਚਾ ਹੋਵੇਗਾ ਇੱਕ ਉਮੀਦਵਾਰ ਨੂੰ ਆਉਣ ਵਾਲੇ ਐਕਸਪ੍ਰੈਸੈਂਟਡ ਡਰਾਅ ਵਿੱਚ IRCC ਅਤੇ ITA ਪ੍ਰਾਪਤ ਕਰਨ ਦੀ ਜ਼ਿਆਦਾ ਸੰਭਾਵਨਾ ਹੋਵੇਗੀ ਸ਼੍ਰੇਣੀ ਅਧਾਰਿਤ ਚੋਣ ਆਖਰ ਹੈ ਕਿ ਸ਼੍ਰੇਣੀ ਅਧਾਰਿਤ ਚੋਣ ਡਰਾ 2023 ਵਿੱਚ IRCC ਦੁਆਰਾ ਉਹਨਾਂ ਉਮੀਦਵਾਰਾਂ ਨੂੰ ਹੋਰ ਨਿਸ਼ਾਨੇ ਬਣਾਉਣ ਦੇ ਤਰੀਕਿਆਂ ਵਜੋਂ ਪੇਸ਼ ਕੀਤੇ ਜਾਂਦੇ ਨੇ ਜਰੂਰੀ ਕਰਮਚਾਰੀਆਂ ਦੇ ਅੰਤਰ ਨੂੰ ਭਰ ਸਕਦੇ ਨੇ ਛੇ ਸ਼੍ਰੇਣੀਆਂ ਵਿੱਚ ਚੋਣ ਸਬੰਧ ਹਿੱਸੇਦਾਰਾਂ ਦੇ ਨਾਲ-ਨਾਲ ਸੁਭਾਈ ਅਤੇ ਖੇਤਰੀ ਸਰਕਾਰਾਂ ਨਾਲ ਵਿਆਪਕ ਸਲਾਹ-ਮਸ਼ਵਰੇ ਤੋਂ ਬਾਅਦ ਇਤਿਹਾ ਜਾਨੀਆਂ ਨੇ ਮੌਜੂਦਾ ਸ਼੍ਰੇਣੀਆਂ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਸੰਭਾਲ ਕਿੱਤੇ ਵਿਗਿਆਨ ਟੈਕਨੋਲੋਜੀ ਇੰਜੀਨੀਅਰਾਂ ਤੇ ਗਣਿਤ ਦੇ ਪੇਸ਼ੇ ਆਵਾਜ਼ਾਈ ਦੇ ਕਿੱਤੇ ਤੇ ਇਹਦੇ ਨਾਲ ਹੀ ਵਪਾਰਕ ਕਿੱਤੇ ਜਿਵੇਂ ਕਿਰਤਖਾਨ ਪਲੰਬਰ ਤੇ ਠੇਕੇਦਾਰੀ ਸਿਸਟਮ ਇਤਿਹਾਤ ਤੇ ਖੇਤੀ ਭੋਜਨ ਦੇ ਕਿੱਤੇ ਫ੍ਰੈਂਚ ਭਾਸ਼ਾ ਦੀ ਮਹਾਰਤ ਇਹ 2025 ਤੱਕ ਲਾਗੂ ਰਹਿਣਗੇ ਇਸ ਜਿਸ ਸਮੇਂ ਕੈਨੇਡਾ ਦੇ ਲੇਬਰ ਫੋਰਸ ਦੀਆਂ ਮੰਗਾਂ ਦੇ ਅਨੁਕੂਲ ਹੋਣ ਲਈ ਬਦਲ ਸਕਦੇ ਨੇ ਫ੍ਰੈਂਚ ਮਹਾਰਤ ਨੂੰ ਛੱਡ ਕੇ ਸਾਰੀ ਸ਼੍ਰੇਣੀਆਂ ਵਿੱਚ ਯੋਗ ਉਮੀਦਵਾਰਾਂ ਨੂੰ ਇੱਕ ਿੱਕਤੇ ਵਿੱਚੋਂ ਅੱਟੂ ਘੱਟ 6 ਮਹੀਨੇ ਦੇ ਸੰਬੰਧਿਤ ਕੰਮ ਦੇ ਤਜਰਬੇ ਦੀ ਲੋੜ ਹੁੰਦੀ ਹੈ ਇੱਕ ਯੋਗ ਰਾਸਤੀ ਇਕਤਾ ਵਰਗੀਕਰਨ ਐਨਓਸੀ ਕੋਡ ਦੇ ਅਧੀਨ ਆਉਂਦਾ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਜਿੱਥੇ ਗੱਲ ਕੀਤੀ ਜਾਵੇ ਤਾਂ ਪੜ੍ਹ ਲੇਖਣ ਬੋਲਣ ਸੁਣਨ ਵਿੱਚ ਘੱਟੋ ਘੱਟ 7 ਅੰਕ ਦੇ ਨਾਲ ਫ੍ਰੈਂਚ ਭਾਸ਼ਾ ਦੇ ਟੈਸਟ ਦਾ ਨਤੀਜਿਆਂ ਦੇ ਵੀ ਜਿੱਥੇ ਜ਼ਰੂਰਤ ਹੁੰਦੀ ਆ ਸੋ ਕਨੇਡੀਅਨ ਕਵਨ ਆਵਾਜ਼ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ ਹੋ ਖਬਰਾਂ ਵਿੱਚ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੇ ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਤੁਸੀਂ Saturday Channel Dinar.